ਸਰੋਤਿਓ ਸੁਣਾਵਾਂ ਤੁਹਾਨੂੰ ਗੱਲ ਇੱਕ ਧੁਰ ਤੋਂ ਪ੍ਰੇਮ ਹੁੰਦਾ ਘੋੜੇ ਤੇ ਸਵਾਰ ਦਾ। ਕਰਮਾਂ 'ਚ ਲਿਖੇ ਆਉਂਦੇ ਧੁਰ ਦਰਗਾਹੋਂ ਘੋੜੇ ਵੱਡੇ ਵੱਡੇ ਧਨੀਆਂ ਦੇ ਲੇਖਾਂ 'ਚ ਵਪਾਰ ਨਾ। ਉੱਪਰ ਬੈਠ ਕੇ ਕਿਰਪਾਨਾਂ ਘੁਮਾਈ ਚੱਲੋ, ਗੋਲੀਆਂ ਚਲਾਈ ਚੱਲੋ, ਇਹਨੂੰ ਕੋਈ ਫਰਕ ਨਹੀਂ ਪੈਂਦਾ ਜੀ।
ਬਾਬਾ ਜੀ, ਕਿੰਨੀ ਰਾਈਡਿੰਗ?
ਪਰ ਕਿਤੇ ਨਾ ਕਿਤੇ ਇਹਨਾਂ ਨਸਲਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਸਾਡੇ ਬਰੀਡਰਾਂ ਵੱਲੋਂ ਕਹਿ ਲਓ ਜਾਂ ਸਾਡੇ ਲੋਕਾਂ ਵੱਲੋਂ। ਤੇ
ਸਵਾਗਤ ਕਰਦੇ ਮਿੱਤਰੋ ਆਪਣੇ ਫੇਸਬੁੱਕ ਚੈਨਲ ਤੇ YouTube channel ਦੇ ਨਾਲ ਜੁੜੇ ਹੋਏ ਸਾਰੇ ਸੱਜਣਾਂ ਦਾ। ਅੱਜ ਆਪਾਂ ਪਹੁੰਚੇ ਹੋਏ ਹਾਂ ਸ਼੍ਰੀ ਮੁਕਤਸਰ ਸਾਹਿਬ ਮਾਘੀ ਮੇਲੇ ਤੇ, ਤੇ ਅੱਜ ਆਪਾਂ ਤੁਹਾਡੇ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ ਬਹੁਤ ਹੀ ਪ੍ਰਸਿੱਧ ਕਵਿਸ਼ਰ ਬਾਬਾ ਪ੍ਰਿਤਪਾਲ ਸਿੰਘ ਜੀ ਬਰਗਾੜੀ ਦੇ ਨਾਲ। ਤੇ ਬਾਬਾ ਜੀ, ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਬਾਬਾ ਜੀ, ਕੀ ਮਾਹੌਲ ਹੈ ਇਸ ਵਾਰ ਮੰਡੀ ਦਾ ਜੀ?
ਮਾਹੌਲ ਵਧੀਆ ਜੀ, ਠੀਕ ਹੈ, ਮਹਾਰਾਜ ਦੀ ਕਿਰਪਾ ਨਾਲ ਸਾਰਾ ਮੇਲਾ ਭਰਿਆ ਵਾ ਜੀ, ਬਹੁਤ ਉਤਸ਼ਾਹ ਦੇ ਨਾਲ ਭਰਿਆ ਵਾ ਜੀ।
ਠੀਕ ਹੈ ਜੀ। ਬਾਬਾ ਜੀ, ਫਿਰ ਕਿੰਨੀ ਤਰੀਕ ਨੂੰ ਮੰਡੀ ਦੇ ਉੱਪਰ ਜਿਹੜੇ ਤੁਸੀਂ ਆ ਗਏ ਸੀਗੇ?
ਅਸੀਂ ਦਸ ਤਰੀਕ ਨੂੰ ਆ ਗਏ ਸੀਗੇ ਜੀ।
ਠੀਕ ਹੈ ਜੀ।
ਜੀ ਜੀ।
ਤੇ ਬਾਬਾ ਜੀ, ਕਿਹੜੇ ਕਿਹੜੇ ਜਾਨਵਰ ਇਸ ਵਾਰ ਮੰਡੀ ਦੇ ਉੱਪਰ ਲੈ ਕੇ ਆਏ?
ਅਸੀਂ ਕੁਛ ਕੁ ਦਾ ਸੇਲ ਵਾਸਤੇ ਜਾਨਵਰ ਲੈ ਕੇ ਆਂਦੇ ਆ ਜੀ, ਤੇ ਇੱਕ ਸਟਾਲੀਅਨ ਲੈ ਕੇ ਆਂਦਾ, ਵਕੀਲ ਹੈ ਜੀ ਆਪਣਾ।
ਠੀਕ ਹੈ ਜੀ। ਆਪਣਾ ਵਕੀਲ ਹੈ ਨਾ।
ਹਾਂਜੀ
ਬਾਬਾ ਜੀ, ਸਾਰਿਆਂ ਤੋਂ ਪਹਿਲਾਂ ਤਾਂ ਜਿਹੜੇ ਨਵੇਂ ਸੰਗਤ ਆਪਣੇ ਚੈਨਲ ਦੇ ਨਾਲ ਜੁੜੀ ਹੋਈ ਹੈ ਨਾ, ਕਿਉਂਕਿ ਵਕੀਲ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਤਾਂ ਹੈ ਨਹੀਂ ਗਾ ਨਾ, ਕਿਉਂਕਿ ਪ੍ਰਮਾਤਮਾ ਨੇ ਹਨਾ ਬਹੁਤ ਵੱਡਾ ਇਹਨੂੰ ਨਾਮ ਦਿੱਤਾ ਵਾ, ਤੇ ਜਿਹੜੇ ਨਵੀਂ ਸੰਗਤ ਜੁੜੀ ਹੋਈ ਹੈ ਨਾ, ਉਹਨੂੰ ਆਪਾਂ ਥੋੜਾ ਜਿਹਾ ਡਿਟੇਲ ਦੇ ਦਈਏ ਬਾਬਾ ਜੀ।
ਜੀ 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 ਬਿਲਕੁਲ ਜੀ। ਇਹ ਪੰਜਾਬ ਦੀ ਬਰੀਡ ਆ ਜੀ ਤੇ ਦਲ ਪੰਥ ਦੀ ਬਰੀਡ ਆ ਜੀ। ਦਲ ਪੰਥ ਦੇ ਵਿੱਚ ਘੋੜਾ ਸੀਗਾ ਕਰਾਮਾਤੀ ਜੀ। ਕਰਾਮਾਤੀ ਦਾ ਡਾਇਰੈਕਟ ਬੱਚਾ ਹੈ ਜੀ, ਉਹ ਨੀਲੇ ਫਰੰਗੀ ਦਾ ਸੀਗਾ ਕਰਾਮਾਤੀ, ਇਹ ਕਰਾਮਾਤੀ ਦਾ ਬੱਚਾ ਵਾ ਜੀ। ਤੇ ਚੌਂਹਠ ਪਲੱਸ ਇਹਦੀ ਹਾਈਟ ਆ ਜੀ, ਤੇ ਪੰਜ ਕਲਿਆਣਾ ਵਾ ਤੇ ਬਹੁਤ ਮਜ਼ਬੂਤ ਤੁਹਾਡੇ ਸਾਹਮਣੇ ਹੀ ਆ ਜਿੱਦਾਂ ਵੀ।
ਠੀਕ ਹੈ ਜੀ।
ਤੇ ਦਲ ਪੰਥ ਦੀ ਪੁਰਾਤਨ ਬਲੱਡ ਲਾਈਨ ਆ ਜਿਹੜੀ ਸਾਡੇ ਪੰਜਾਬ ਦੀ ਬਲੱਡ ਲਾਈਨ, ਜੰਗੀ ਨਸਲ ਕਹਿੰਦੇ ਆ ਜਿਹਨੂੰ, ਉਹ ਆ ਜੀ ਇਹ।
ਬਿਲਕੁਲ ਬਾਬਾ ਜੀ, ਜਿਵੇਂ ਹਨਾ ਬਾਬਾ ਜੀ, ਜਿਹੜੇ ਜਦੋਂ ਇਹ ਘੋੜਾ ਆਪਣੇ ਕੋਲ ਆਇਆ ਸੀ ਹਨਾ, ਉਸ ਟਾਈਮ ਤੋਂ ਲੈ ਕੇ ਹੁਣ ਦੇ ਟਾਈਮ ਤੱਕ ਘੋੜੇ ਦੇ ਵਿੱਚ ਜਿਵੇਂ ਆਪਾਂ ਕਹੀਏ ਜ਼ਮੀਨ ਅਸਮਾਨ ਦਾ ਫਰਕ ਵੀ ਪੈ ਚੁੱਕਿਆ ਹਨਾ, ਕਿਉਂਕਿ ਤੁਹਾਡੀ ਸਾਂਭ ਸੰਭਾਲ ਬਹੁਤ ਚੰਗੀ ਆ ਹਨਾ।
ਜੀ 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 ਜੀ
ਤੇ ਬਾਬਾ ਜੀ, ਫਿਰ ਬਰੀਡਿੰਗ ਇਹਦੀ ਹੁਣ ਚੱਲ ਰਹੀ ਹੈ ਵਕੀਲ ਦੀ?
ਜੀ ਬਿਲਕੁਲ ਜੀ, ਇਹਦੇ ਰਿਜ਼ਲਟ ਆ ਗਏ ਆ ਜੀ। ਪਹਿਲਾਂ ਇਹ ਦਲ ਪੰਥ ਦੇ ਵਿੱਚ ਵਿਚਰਦਾ ਕਰਕੇ ਤੇ ਇਹ ਛੱਡਿਆ ਨਹੀਂ ਸੀਗਾ ਤੇ ਰਿਜ਼ਲਟ ਨਹੀਂ ਸੀਗੇ। ਹੁਣ ਇਹਦੇ ਚਾਰ ਕੁ ਰਿਜ਼ਲਟ ਆਏ ਆ ਜੀ, ਵਛੇਰੀਆਂ ਆਈਆਂ, ਬਹੁਤ ਚੰਗੀਆਂ ਆਈਆਂ।
ਠੀਕ ਹੈ ਜੀ। ਤੇ ਬਾਬਾ ਜੀ, ਕੀ ਕਾਰਨ ਸੀਗਾ ਵੀ ਇਹਨੂੰ ਆਪਾਂ ਦਲ ਪੰਥ ਤੋਂ ਜਿਹੜੇ ਘੋੜੇ ਨੂੰ ਆਪਾਂ ਲੈ ਕੇ ਆਏ ਆ ਜੀ, ਅਲੱਗ ਕਰਿਆ ਇਹਨੂੰ?
ਇਹ ਸਿਰਫ ਇਹਦੀ ਬਰੀਡ ਬਚਾਉਣ ਦੇ ਲਈ ਜੀ, ਇਹਦੀ ਨਸਲ ਬਚਾਉਣ ਦੇ ਲਈ, ਕਿਉਂਕਿ ਕਰਾਮਾਤੀ ਦੇ ਗਿਣਵੇਂ ਚੁਣਵੇਂ ਬੱਚੇ ਆ ਜਿਹੜੇ ਉਹ ਦਲ ਦੇ ਵਿੱਚੋਂ ਬਾਹਰ ਨਿਕਲੇ ਆ, ਤੇ ਇਸੇ ਕਰਕੇ ਵੀ ਇਹਦੀ ਮਤਲਬ ਨਸਲ ਚੱਲਦੀ ਰਵੇ, ਇਹਦਾ ਨਾਮ ਚੱਲਦਾ ਰਵੇ, ਇਸ ਕਰਕੇ ਇਹਨੂੰ।
ਬਾਬਾ ਜੀ, ਕੀ ਖਾਸੀਅਤ ਆ ਜਿਹੜੀ ਆਪਣੀ ਇਹਦੀ ਜਿਹੜੀ ਕਰਾਮਾਤੀ ਦੀ ਬਲੱਡ ਲਾਈਨ ਦੀ?
ਕਰਾਮਾਤੀ ਬਲੱਡ ਲਾਈਨ ਦੀ ਖਾਸੀਅਤ ਹੈ ਜੀ ਇਹ ਸਾਰੇ ਪੱਖਾਂ ਤੋਂ, ਇੱਕ ਤਾਂ ਮਜ਼ਬੂਤੀ ਪੱਖੋਂ ਬਹੁਤ ਹੈ ਜੀ। ਤੁਸੀਂ ਇਹਦੇ ਸੁੰਮ ਦੇਖੋ ਹਨਾ, ਤੇ ਜੇ ਜਿੱਦਾਂ ਇਹਦਾ ਸੁੰਮ ਆ ਓਡਾ ਹੀ ਗਿੱਟਾ ਵਾ, ਤੇ ਲੱਤ ਧੁਰ ਤੱਕ ਓਡੀ ਹੋਈ ਜਾਂਦੀ ਆ।
ਬਿਲਕੁਲ ਜੀ, ਬਿਲਕੁਲ ਬਾਬਾ ਜੀ। ਹਾਂ
ਜਿਸ ਤਰ੍ਹਾਂ ਮਾਰਵਾੜੀ ਦੇ ਵਿੱਚ ਕੀ ਹੁੰਦਾ, ਸੁੰਮ ਨਿੱਕਾ ਹੁੰਦਾ, ਲੱਤ ਪਤਲੀ ਹੁੰਦੀ ਆ।
ਹਾਂਜੀ, ਠੀਕ ਹੈ ਜੀ।
ਜਿਹਦੇ ਲੱਤ ਹੀ ਨਹੀਂ ਘੋੜੇ ਦੀ ਮਜ਼ਬੂਤ ਹੈਗੀ ਤੇ ਉਹ ਤੁਰੂਗਾ ਕੀ, ਹਨਾ ਜੀ।
ਤਰੂਗਾ ਕੀ ਹੈ? ਬਿਲਕੁਲ ਬਾਬਾ ਜੀ,
ਦਸ ਕਿਲੋਮੀਟਰ ਵਾਟ ਚੱਲ ਕੇ ਘੋੜਾ ਹੰਭ ਜੇ ਤੇ ਫਿਰ ਉਹ ਘੋੜਾ ਥੋੜੀ ਆ। ਇਹਨੂੰ ਭਲਾ ਪੰਜਾਹ ਕਿਲੋਮੀਟਰ ਵਾਟ, ਪੰਜਾਹ ਪੰਜਾਹ ਕਿਲੋਮੀਟਰ ਵਾਟ ਡੇਲੀ ਦਾ ਇਹਦੇ ਤੇ ਚਾਲਾ ਮਾਰਿਆ ਵਾ ਜੀ, ਤੇ ਇਹਨੂੰ ਕੋਈ ਫਰਕ ਨਹੀਂ ਪੈਂਦਾ।
ਠੀਕ ਹੈ। ਬਿਲਕੁਲ ਬਾਬਾ ਜੀ।
ਫਿਰ ਇਹ ਨਿੱਡਰ ਬਹੁਤ ਆ ਜੀ, ਜਿਹੜੀ ਬਲੱਡ ਲਾਈਨ ਆ ਇਹ ਨਿੱਡਰ ਬਹੁਤ ਆ। ਇਹਦੇ ਉੱਪਰ ਬੈਠ ਕੇ ਕਿਰਪਾਨਾਂ ਘੁਮਾਈ ਚੱਲੋ, ਗੋਲੀਆਂ ਚਲਾਈ ਚੱਲੋ, ਇਹਨੂੰ ਕੋਈ ਫਰਕ ਨਹੀਂ ਪੈਂਦਾ ਜੀ।
ਬਾਬਾ ਜੀ, ਕਿੰਨੀ ਰਾਈਡਿੰਗ ਕਰਦੇ ਆ ਇਸ ਟਾਈਮ ਆਪਾਂ ਇਹਦੇ?
ਇਹਦੇ ਤੇ ਹੁਣ ਡੇਲੀ ਦੀ ਪੱਚੀ ਤੋਂ ਤੀਹ ਕਿਲੋਮੀਟਰ ਹੋ ਜਾਂਦੀ ਹੈ ਜੀ।
ਡੇਲੀ ਦੀ ਹੁੰਦੀ ਹੈ ਨਾ, ਕਿਉਂਕਿ ਫਿਟਨੈਸ ਦੇ ਵਿੱਚ ਵੀ ਬਹੁਤ ਆ ਨਾ ਘੋੜਾ ਇਸ ਟਾਈਮ ਹਨਾ।
ਜੀ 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 ਜੀ।
ਤੇ ਕਿੰਨੀ ਉਮਰ ਕਿੰਨੀ ਹੈ ਬਾਬਾ ਜੀ ਇਸ ਟਾਈਮ?
ਇਹਦੀ ਪੰਦਰਾਂ ਸੋਲਾਂ ਸਾਲ ਦੇ ਕਰੀਬ ਉਮਰ ਹੈ ਜੀ।
ਤੇ ਹੋਰ ਬਾਬਾ ਜੀ ਕਰਾਮਾਤੀ ਦਾ ਮੈਨੂੰ ਲੱਗਦਾ ਸ਼ਾਇਦ ਕੋਈ ਸਟੱਡ ਸਰਵਿਸ ਨਹੀਂ ਦੇ ਰਿਹਾ ਬੱਚਾ ਨਾ?
ਨਹੀਂ, ਕਰਾਮਾਤੀ ਦਾ ਇੱਕ ਬੱਚਾ ਸੀਗਾ ਜਿਹੜਾ ਅਵਤਾਰ, ਉਹ ਚਲਿਆ ਗਿਆ ਬਾਹਰ ਇੱਥੋਂ ਪੰਜਾਬ ਤੋਂ ਜੀ।
ਨਹੀਂ ਦੇ ਰਿਹਾ ਹਨਾ। ਠੀਕ ਹੈ ਜੀ।
ਤੇ ਪੰਜਾਬ ਦੇ ਵਿੱਚ ਇਸ ਟਾਈਮ ਇਹੀ ਉਹ ਇਕੱਲਾ ਕਰਾਮਾਤੀ ਦਾ ਬੱਚਾ ਵਾ ਜੀ।
ਬਾਬਾ ਜੀ ਫਿਰ ਇਹਦਾ ਕੋਈ ਰਿਜ਼ਲਟ ਤਾਂ ਨਹੀਂ ਲੈ ਕੇ ਆਏ ਮੰਡੀ ਤੇ ਇਸ ਵਾਰ?
ਨਹੀਂ, ਰਿਜ਼ਲਟ ਨਾਲ ਨਹੀਂ ਲੈ ਕੇ ਆਏ ਜੀ।
ਰਿਜ਼ਲਟ ਨਹੀਂ ਨਾਲ ਲੈ ਕੇ।
ਹਾਂਜੀ,
ਬਾਬਾ ਜੀ ਕੀ ਫਿਰ ਇਹਦੀ ਹੁਣ ਚਾਰਜ ਚੱਲ ਰਿਹਾ ਸਰਵਿਸ ਦਾ?
ਕੋਈ ਗੱਲ ਨਹੀਂ, ਜਿੱਦਾਂ ਕੋਈ ਆਊਗਾ ਤਾਂ। ਜੀ
ਹਾਂ, ਕਿਉਂਕਿ ਇਹ ਨਾ ਬਹੁਤ ਵੱਡੀ ਗੱਲ ਆ। ਤੁਸੀਂ ਪਹਿਲੀ ਗੱਲ ਤਾਂ ਇਸ ਪੰਜਾਬ ਦੀ ਜਿਹੜੀ ਜੰਗੀ ਨਸਲ ਨੂੰ ਹਨਾ ਪ੍ਰਮੋਟ ਕਰ ਰਹੇ ਹੋ ਹਨਾ, ਤੇ ਦੂਜੀ ਗੱਲ ਇਹ ਆ ਬਾਬਾ ਜੀ, ਜਿਵੇਂ ਆਪਾਂ ਤੁਸੀਂ ਇਹਦੇ ਇਤਿਹਾਸ ਬਾਰੇ ਹਨਾ ਸੰਗਤ ਨੂੰ ਜਾਣੂ ਕਰਵਾਇਆ।
ਜੀ ਜੀ। ਹੋਰ ਨਸਲ ਹੋਈ ਆ ਜੀ ਜਿਹੜੀ ਅੰਮ੍ਰਿਤਸਰੀ ਨਸਲ ਵੱਜਦੀ ਸੀਗੀ, ਉਹਦੇ ਚ ਘੋੜਾ ਹੋਇਆ ਸਾਵਾ, ਉਹ ਵੀ ਦਲ ਪੰਥ ਦੇ ਵਿੱਚ ਰਿਹਾ ਜੀ।
ਠੀਕ ਹੈ ਜੀ, ਠੀਕ ਹੈ
ਤੇ ਹੋਰ ਵੀ ਇੱਕ ਦੋ ਨਸਲਾਂ ਹੈਗੀਆਂ ਜਿਹੜੀਆਂ, ਜਿਹੜੀ ਸਿੰਧੀ ਨਸਲ ਆ ਉਹ ਵੀ ਆਪਣੀ ਦੇਸੀ ਨਸਲ ਆ ਹਨਾ, ਪਰ ਕਿਤੇ ਨਾ ਕਿਤੇ ਇਹਨਾਂ ਨਸਲਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਸਾਡੇ ਬਰੀਡਰਾਂ ਵੱਲੋਂ ਕਹਿ ਲਓ ਜਾਂ ਸਾਡੇ ਲੋਕਾਂ ਵੱਲੋਂ।
ਲੋਕਾਂ ਨੂੰ।
ਤੇ ਸਾਡਾ ਇੱਕੋ ਹੀ ਮਤਲਬ ਉਹਦੇ ਮਤਲਬ ਮਕਸਦ ਆ ਸਾਡਾ ਇਹਨਾਂ ਨੂੰ ਵੀ ਅੱਗੇ ਲੈ ਕੇ ਆਉਣ ਦਾ, ਜਿਹੜੀਆਂ ਸਾਡੀਆਂ ਪੰਜਾਬ ਦੀਆਂ ਅਸਲੀ ਨਸਲਾਂ ਏ, ਜਿਨ੍ਹਾਂ ਦੇ ਵਿੱਚ ਮਜ਼ਬੂਤੀ, ਜਿਨ੍ਹਾਂ ਦੀ ਨਿਡਰਤਾ, ਉਹਨਾਂ ਨੂੰ ਅੱਗੇ ਲੈ ਕੇ ਆਉਣ ਦਾ। ਇਸੇ ਕਰਕੇ ਇਹਨੂੰ ਦਲ ਦੇ ਵਿੱਚੋਂ ਨਿਖੇੜ ਕੇ ਤੇ ਫਾਰਮ ਤੇ ਲੈ ਕੇ ਆਉਂਦਾ ਜੀ।
ਤਾਂ ਬਾਬਾ ਜੀ ਜਿਵੇਂ ਮੰਨ ਲਓ ਘੋੜੇ ਦੀ ਉਮਰ ਵੀ ਹੁਣ ਕਾਫੀ ਹੋ ਚੁੱਕੀ ਹੈ ਹਨਾ, ਤੇ ਫਿਟਨੈਸ ਦਾ ਇਹਦਾ ਕੀ ਰਾਜ ਆ ਵੀ ਇਹ ਇੰਨਾ ਫੈਟੀ ਕਿਉਂ ਰਹਿੰਦਾ?
ਜੀ।
ਜਦੋਂ ਵੀ ਆਪਾਂ ਦੇਖਦੇ ਫਿਟਨੈਸ ਹੀ ਰਹਿੰਦਾ ਹੈ।
ਇੱਕ ਤਾਂ ਨੈਚੁਰਲ ਖੁਰਾਕ ਹੈ ਜੀ ਜਿਹੜੀ ਇਹਦੀ, ਜਿਹੜੀ ਆਪਾਂ ਰੂਟੀਨ ਦੇ ਵਿੱਚ ਆਪ ਵਰਤਦੇ ਆ, ਉਹੋ ਜਿਹਾ ਕੁਝ ਹੀ ਇਹਨੂੰ ਹਨਾ, ਕੋਈ ਮਤਲਬ ਮੈਡੀਸਨ ਨਹੀਂ, ਕੋਈ ਕੁਝ ਨਹੀਂ, ਇਹੋ ਜਿਹਾ ਕੁਝ ਨਹੀਂ ਦਿੰਦੇ ਇਹਨੂੰ ਜੀ। ਨੈਚੁਰਲ ਖੁਰਾਕ ਦੇ ਨਾਲ ਆ ਤੇ ਬਾਕੀ ਐਕਸਰਸਾਈਜ਼ ਹੈ ਜੀ।
ਬਾਬਾ ਜੀ ਜਿਵੇਂ ਇਸ ਵਕੀਲ ਘੋੜੇ ਤੋਂ ਬਿਨਾਂ ਹਨਾ ਆਪਣੇ ਫਾਰਮ ਦੇ ਉੱਪਰ ਹੋਰ ਵੀ ਇੱਕ ਮੱਝੂ ਕੇ ਬਲੱਡ ਲਾਈਨ ਦਾ ਸ਼ਾਇਦ ਘੋੜਾ ਹਨਾ, ਉਹਦੀ ਵੀ ਥੋੜੀ ਜਾਣਕਾਰੀ ਦਿਓ।
ਜੀ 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 ਜੀ। ਹਾਂਜੀ, ਉਹ ਬੁਲੰਦ ਦਾ ਬੱਚਾ ਹੈ ਜਿਹੜਾ ਬਾਈ ਸਤਵੀਰ ਅਜਨਾਲੇ ਕੋਲ ਸੀਗਾ ਜੀ, ਜੈਡ ਬਲੈਕ ਘੋੜਾ, ਉਹਦਾ ਬੱਚਾ ਵਾ ਜੀ, ਉਹਦਾ ਨਾਮ ਆਲਮ ਆ।
ਠੀਕ ਹੈ
ਤੇ ਉਹ ਵੀ ਹੁਣ ਸਟੱਡ ਸਰਵਿਸ ਲਈ ਓਪਨ ਕੀਤਾ ਵਾ ਜੀ।
ਬਾਬਾ ਜੀ, ਬਹੁਤ ਮਿਹਨਤ ਨਾਲ ਉਹ ਘੋੜਾ ਤਿਆਰ ਹੋਇਆ ਨਾ।
ਬਹੁਤ ਜ਼ਿਆਦਾ ਜੀ। ਉਹ ਜਦੋਂ ਆਪਣੇ ਕੋਲ ਆਇਆ ਸੀਗਾ ਫਾਰਮ ਤੇ, ਤੇ ਸਾਰਿਆਂ ਨੇ ਮਤਲਬ ਝੇਡਾਂ ਜਿਹੀਆਂ ਕੀਤੀਆਂ, ਉਹਦੇ ਨਾਲ ਮਜ਼ਾਕ ਉਡਾਇਆ ਸੀ ਵੀ ਇਹ ਕੀ ਲਿਆਂਦਾ ਨਾ, ਟੱਟੂ ਹੀ ਕਹਿੰਦੇ ਸੀ ਉਹਨੂੰ।
ਹਾਂਜੀ, ਅੱਛਾ ਜੀ।
ਤੇ ਪਰ ਅੱਜ ਮਹਾਰਾਜ ਨੇ ਕਿਰਪਾ ਕੀਤੀ ਹੈ ਵੀ ਸਾਡੀ ਮਿਹਨਤ ਤੇ ਇੱਕ ਲਗਨ ਨੇ ਜਿਹੜਾ ਫਲ ਲੱਗਿਆ ਵਾ ਉਹਨੂੰ ਜੀ, ਬਹੁਤ ਮਜ਼ਬੂਤ ਘੋੜਾ ਬਣਿਆ ਵਾ ਜੀ ਉਹ।
ਤਾਂ ਬਾਬਾ ਜੀ ਅੱਜ ਜਦੋਂ ਸਵੇਰੇ ਮੰਡੀ ਦੇ ਉੱਪਰ ਆਏ ਅੱਜ ਹਨਾ, ਤੇ ਖੜ ਖੜ ਕੇ ਦੇਖਦੇ ਬਾਬਾ ਜੀ ਦੁਨੀਆ ਹਨਾ।
ਜੀ ਬਿਲਕੁਲ ਬਿਲਕੁਲ।
ਤੇ ਇੱਕ ਆਪਾਂ ਆਪਣੇ ਫਾਰਮ ਦਾ ਜਿਹੜਾ ਲੋਕੇਸ਼ਨ ਤੇ ਜਿਹੜਾ ਨੰਬਰ ਬਾਬਾ ਜੀ ਬੋਲ ਦੋ ਹਨਾ ਕਿਸੇ ਵੀ ਵੀਰ ਦਾ, ਕਿਉਂਕਿ ਪੰਜਾਬ ਦੀ ਜਿਹੜੀ ਬਲੱਡ ਲਾਈਨ ਆ ਹਨਾ, ਜੰਗੀ ਘੋੜੇ ਦੀ ਜਿਹੜੀ ਆਪਾਂ ਬਲੱਡ ਲਾਈਨ ਨੂੰ ਸੰਭਾਲ ਗਏ ਹਨਾ, ਵੱਧ ਤੋਂ ਵੱਧ ਇਹ ਘੋੜੇ ਤੋਂ ਆਪਾਂ ਬਰੀਡਿੰਗ ਹਨਾ ਸਰਵਿਸ ਲਈਏ।
ਜੀ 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 ਜੀ।
ਤੇ ਮੋਬਾਈਲ ਨੰਬਰ ਬੋਲ ਕੇ ਦੱਸ।
ਹਾਂਜੀ, ਨੰਬਰ ਹੈਗਾ ਜੀ ਆਪਣਾ ਅਠੱਤਰ ਜ਼ੀਰੋ ਚਾਲੀ ਜ਼ੀਰੋ ਉੱਨੀ ਸੌ ਚੁਰਾਸੀ, ਬਾਹਠ ਅੱਠ ਸੌ ਪੈਂਤੀ, ਛੱਤੀ ਨੌ ਸੌ ਪਚਾਨਵੇਂ ਜੀ।
ਤੇ ਬਾਬਾ ਜੀ ਸੰਗਤ ਨੂੰ ਹਨਾ ਵੀਡੀਓ ਦੇ ਅਖੀਰ ਦੇ ਵਿੱਚ ਥੋੜਾ ਜਿਹਾ ਘੋੜਿਆਂ ਦੇ ਬਾਰੇ ਕੋਈ ਸਾਨੂੰ ਹਨਾ ਸੁਣਾਇਓ, ਕਵਿਤਾ ਸੁਣਾਓ।
ਹਾਂਜੀ। ਸੁਣ ਲੋ ਸਰੋਤਿਓ ਸੁਣਾਵਾਂ ਤੁਹਾਨੂੰ ਗੱਲ ਇੱਕ ਧੁਰ ਤੋਂ ਪ੍ਰੇਮ ਹੁੰਦਾ ਘੋੜੇ ਤੇ ਸਵਾਰ ਦਾ।
ਕਰਮਾਂ 'ਚ ਲਿਖੇ ਆਉਂਦੇ ਧੁਰ ਦਰਗਾਹੋਂ ਘੋੜੇ ਵੱਡੇ ਵੱਡੇ ਧਨੀਆਂ ਦੇ ਲੇਖਾਂ 'ਚ ਵਪਾਰ ਨਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾ। ਕਿਰਤੀ ਗਰੀਬੜਿਆਂ ਦੇ ਰੇੜੇ ਜੁੜ ਭਾਰ ਟੋਹੇ, ਰਾਜੇ ਮਹਾਰਾਜਿਆਂ ਦੇ ਰੱਥਾਂ 'ਚ ਸ਼ਿੰਗਾਰ ਦਾ। ਰੋਟੀ ਚੰਗੀ ਲੱਗਦੀ ਨੀ ਮਰ ਜਾਵੇ ਘੋੜਾ ਕਿਤੇ, ਘਾਟਾ ਬਹੁਤ ਵੱਡਾ ਪਵੇ ਕਦੇ ਨਾ ਸਹਾਰਨਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾ। ਉਹ ਪਾਪੀ ਤੇ ਹੰਕਾਰੀ ਬੰਦੇ ਘੋੜੇ ਨੂੰ ਪਸੰਦ ਨਹੀਂ, ਭਾਈ ਬਣ ਸਾਥ ਦੇਵੇ ਸਾਦੇ ਜ਼ਿਮੀਦਾਰ ਦਾ। ਦੇਵਤਿਆਂ ਦਾ ਰੂਪ ਇਹ ਰਹਿਣ ਵਿੱਚ ਮਾਤ ਲੋਕ ਵਿਗੜੇ ਵੇ ਕਾਜ ਬਹੁਤ ਘੋੜਾ ਹੈ ਸਵਾਰ ਦਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾ। ਹੋ ਨੀਲੇ ਘੋੜੇ ਵਾਲੇ ਨੂੰ ਡੰਡੌਟ ਕਰਾਂ ਵਾਰੋ ਵਾਰੀ, ਰੱਖਿਓ ਧਿਆਨ ਸਦਾ ਘੋੜੇ ਪਰਿਵਾਰ ਦਾ। ਘੋੜੇ ਦੂਰ ਕਰਿਓ ਨਾ ਬਰਗਾੜੀ ਵਾਲਿਆਂ ਤੋਂ, ਘੋੜਿਆਂ ਬਗੈਰ ਇੱਕ ਪਲ ਨਹੀਂ ਗੁਜ਼ਾਰਦਾ। ਘੋੜਿਆਂ ਦੀ ਦੁਨੀਆ ਦਾ ਵੱਖਰਾ ਸਵਾਦ ਹੁੰਦਾ, ਰੱਖਦਾ ਹੈ ਘੋੜਾ ਬੰਦਾ ਸ਼ੌਂਕ ਤੇ ਪਿਆਰ ਨਾਲ।
ਬਾਬਾ ਜੀ, ਬਹੁਤ ਬਹੁਤ ਧੰਨਵਾਦ ਹੈ ਨਾ ਤੁਹਾਡਾ।
ਸ਼ੁਕਰ ਸ਼ੁਕਰ, ਧੰਨਵਾਦ ਬਹੁਤ।
ਤੇ ਕਿਸੇ ਵੀ ਵੀਰ ਨੇ ਹਨਾ ਸਟੱਡ ਸਰਵਿਸ ਲੈਣੀ ਆ ਤਾਂ ਬਾਬਾ ਜੀ ਦੇ ਦਿੱਤੇ ਹੋਏ ਨੰਬਰ ਦੇ ਉੱਪਰ ਸੰਪਰਕ ਕਰ ਲਿਓ। ਤੇ ਤੁਹਾਨੂੰ ਕਿਵੇਂ ਲੱਗਿਆ ਘੋੜਾ ਹਨਾ? ਬਾਬਾ ਜੀ ਨੇ ਬਹੁਤ ਮਿਹਨਤ ਦੇ ਨਾਲ ਜਿਹੜੇ ਦੋ ਘੋੜੇ ਤਿਆਰ ਕਰੇ ਆ, ਪਹਿਲਾਂ ਦਲ ਪੰਥ ਦੇ ਵਿੱਚੋਂ ਇਹਨੂੰ ਕਰਾਮਾਤੀ ਦੇ ਬੱਚੇ ਨੂੰ ਲੈ ਕੇ ਆਂਦਾ ਤੇ ਦੂਜਾ ਮੱਝੂ ਕੇ ਬਲੱਡ ਲਾਈਨ ਦਾ। ਬਾਬਾ ਜੀ ਕਹਿੰਦੇ ਕਿਸੇ ਟਾਈਮ ਲੋਕ ਉਹ ਘੋੜੇ ਨੂੰ ਪਿਕਚਰਾਂ ਕਰਦੇ ਸੀ, ਅੱਜ ਤੁਸੀਂ ਵੀਡੀਓ ਦੇ ਵਿੱਚ ਜਿਹੜਾ ਘੋੜਾ ਦੇਖ ਰਹੇ ਹੋ ਕਿਹੜੇ ਸਟੈਂਡ ਤੇ ਲਿਆ ਕੇ ਬਾਬਾ ਜੀ ਨੇ ਖੜਾ ਕਰਿਆ ਵਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਸਾਰੇ ਜਾਣੇ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।